ਮੇਰਾ ਪਿੰਡ ਭੁੱਲਰ ਜੀ, ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ। ਮੈਂ ਇਸ ਤੋਂ ਬਾਅਦ ਇਹ ਗਲਤੀ ਨਹੀਂ ਕਰਦਾ ਜੀ।
ਤੂੰ ਕੀਤਾ ਕੀ ਸੀਗਾ ਨਾਮ?
ਕੀ ਕੀਤਾ ਸੀ ਤੁਸੀਂ?
ਮੇਰੇ ਤੋਂ ਕੂਲ ਪਲਾਈ ਗਈ ਜੀ।
ਹੋਰ ਕੀ ਕੀਤਾ ਸੀ?
ਦਾਰੂ ਪੀਤੀ ਜੀ।
ਕਿੱਥੋਂ ਪੀ ਕੇ ਆਇਆ ਸੀ?
ਮੈਂ ਪਿੰਡ ਕਾਨੇ ਵਾਲੀ ਤੋਂ ਗਿਆ ਸੀਗਾ ਜੀ ਰਾਤ ਨੂੰ ਪੀਣ, ਗਲਤੀ ਹੋ ਗਈ ਮੇਰੇ।
ਕਿੰਨੇ ਵਜੇ ਗਏ ਦਾਰੂ ਪੀਣ ਰਾਤ ਨੂੰ?
ਦਸ ਵਜੇ ਤੋਂ ਬਾਅਦ ਜੀ।
ਤੇ ਤੁਸੀਂ ਆਏ ਕਿੱਥੇ ਸੀਗੇ, ਕਿਹੜੇ ਪਿੰਡ ਚ ਆਏ ਸੀ ਰੋਲ ਲਾਉਣ?
ਮੈਨੂੰ ਪਿੰਡ ਭੁੱਟੀ ਵਾਲੇ ਤੋਂ ਭੇਜਿਆ ਸੀਗਾ ਜੀ ਗੁਰਪ੍ਰੀਤ ਨੇ ਆਪਦੀ ਜਗ੍ਹਾ ਤੇ।
ਅੱਛਾ, ਕਿਹੜੇ ਪਿੰਡ ਆਇਆ ਇੱਥੇ ਪਾਠ ਕਰਨ?
ਇੱਥੇ ਜਗਤ ਸਿੰਘ ਵਾਲੇ ਜੀ।
ਤੇ ਘਰੇ ਕੀ ਦੱਸ ਕੇ ਆਇਆ ਤੂੰ? ਇੱਕ ਮਿੰਟ, ਘਰੇ ਕੀ ਦੱਸ ਕੇ ਆਇਆ?
ਘਰੇ ਮੈਂ ਤਲਵੰਡੀ ਭਾਈ ਦਾ ਕਿਹਾ ਸੀਗਾ, ਉਧਰੋਂ ਹੀ ਆਇਆ ਸੀਗਾ ਮੈਂ ਜੀ ਭੋਗ ਤੋਂ।
ਤੇਰੇ ਪਿਤਾ ਦਾ ਨਾਂ ਕੀ ਹੈ?
ਨਹੀਂ, ਤੈਨੂੰ ਕਿੰਨੇ ਦਿਨ ਹੋ ਗਏ ਦਾਰੂ ਪੀਂਦੇ ਨੂੰ ਇੱਥੇ?
ਅਜੈਬ ਸਿੰਘ ਜੀ।
ਅੱਗੇ ਵੀ ਗਲਤੀ ਕੀਤੀ ਹੈ ਪਹਿਲਾਂ?
ਬੋਲ ਬੋਲ।
ਬੋਲ।
ਨਹੀਂ, ਇਦੋਂ ਪਹਿਲਾਂ ਨਹੀਂ, ਇੱਥੇ ਗਲਤੀ ਹੋ ਗਈ ਮੇਰੇ ਤੋਂ, ਇਦੋਂ ਪਹਿਲਾਂ ਨਹੀਂ।
ਕੂਲਪ ਕਿੰਨੇ ਟਾਈਮ ਦੀ ਲਾਉਣਾ?
ਇਹਨੂੰ ਹੋ ਗਏ ਪੰਦਰਾਂ ਵੀਹ ਦਿਨ।
ਜਿੱਦਣ ਦਾ ਇੱਥੇ ਆਇਆ
ਉਹਦੇ ਦੀ।
ਉਦੋਂ ਦਾ ਹੀ।
ਹਾਂਜੀ ਹਾਂਜੀ, ਮੈਂ ਹਜ਼ੂਰੀ ਚ ਨਹੀਂ ਕਦੇ ਲਾ ਕੇ ਗਿਆ ਸੀਗਾ ਜੀ।
ਤੇ ਹਜ਼ੂਰੀ ਤੋਂ ਉਦੋਂ ਵੱਡਾ ਕੀ ਹੋ ਗਿਆ? ਜਦੋਂ ਤੂੰ ਉੱਠ ਕੇ ਇੱਥੋਂ ਆ ਕੇ ਲਾ ਲਈ ਤੇ ਫਿਰ ਤੂੰ ਫੇਰ ਜਾਂਦਾ ਰਿਹਾ।
ਜਿਹੜੀ ਦਾ ਤੂੰ
ਤੂੰ ਕਿਹੜਾ ਗਾਂ ਪਿਆ ਅਤਰ ਲਈ ਫਿਰ ਤਾਂ ਮੁੜ ਕੇ ਪੀ ਲੈਂਦਾ ਹੈ।
ਭੁੱਲਰ ਆ ਜੀ ਮੇਰਾ।
ਪਿੰਡ ਭੁੱਲਰ?
ਹਾਂਜੀ।
ਪੂਰਾ ਐਡਰੈਸ ਦੱਸ ਸਕਦਾ?
ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਤੇਰੀ ਕੱਟ ਚੋਂ ਕੀ ਕੀ ਨਿਕਲਿਆ ਸੀ?
ਕੂਲਪ ਨਿਕਲੀ।
ਨਹੀਂ ਨਹੀਂ, ਮੋਚਨਾ ਤੇ ਕੈਂਚੀ ਨਹੀਂ ਨਿਕਲੀ?
ਹੋਰ?
ਉਹ ਕੈਂਚੀ ਤਾਂ ਜੋਤ ਚੱਕਣ ਵਾਸਤੇ ਰੱਖੀ ਹੈ ਜੀ, ਦਾੜੀ ਦਾੜੀ
ਜੋਤ ਨਾਲ ਤੂੰ ਲਾ ਨਹੀਂ ਲਈ
ਤੂੰ ਇਕੱਲੇ ਜ਼ਿੰਮੇਵਾਰੀ ਲਈ ਆ ਜੋ ਚੱਕਣ ਦੀ।
ਇਹ ਹੈਗਾ।
ਆ ਮੋਚਨਾ
ਕਾਹਦੇ ਵਾਸਤੇ ਆ?
ਇਹ ਕਿਸ ਚੀਜ਼ ਲਾ ਦੀ ਵਰਤਦਾ ਤੂੰ?
ਮੋਚਨਾ ਕਾਹਦੇ ਤੇ ਵਰਤਦਾ ਤੂੰ?
ਬੋਲ ਬਾਬਾ ਬੋਲ।
ਇਹ ਦਾੜੀ ਚੋਂ ਚਿੱਟੇ ਵਾਲ ਕੱਢਣ ਵਾਸਤੇ ਜੀ।
ਤੇ ਤੈਨੂੰ ਸ਼ਰਮ ਨਹੀਂ ਆਈ ਤੂੰ?
ਇੱਕ ਮਿੰਟ ਅਮਣੇ ਫੜਾਈ ਬਈ।
ਬਹੁਤ ਸੋਹਣਾ ਕੰਮ ਆ ਜੀ।
ਕੰਮ।